ਤਰੀਕ ਹੈਗੀ ਅੱਜ ਮੰਨ ਲਓ ਤੁਸੀਂ 20/2/2025। ਬਾਈ ਜੀ, ਤੁਹਾਨੂੰ ਵੀਡੀਓ ਰਾਹੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਵੀਡੀਓ ਵਿੱਚ ਜੁੜਦੇ ਰਹੋ ਤੇ ਤੁਹਾਨੂੰ ਅੱਜ ਵੱਖ-ਵੱਖ ਤਰੀਕਿਆਂ ਦੇ ਸੌਦੇ ਤੁਹਾਨੂੰ ਅੱਜ ਦੂਜੀ ਲੋਟ ਵੀਡੀਓ ਦਿਖਾਵਾਂਗੇ ਤੇ ਲਾਈਵ ਸੌਦੇ ਵਿੱਚ ਕੋਈ ਨਹੀਂ ਦਿਖਾ ਰਹੇ ਤੇ ਤੁਹਾਨੂੰ ਹਾਂ ਘੈਂਟ ਘੈਂਟ ਬੱਕਰੀਆਂ ਤੇ ਘੈਂਟ ਘੈਂਟ ਬੰਦਿਆਂ ਨਾਲ ਮਿਲਾਉਣ ਜਾ ਰਹੇ ਹੈਗੇ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਵ ਬਣੇ ਰਹੋ ਵੀਰੇ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਸ਼ੇਅਰ ਕਰ ਦਈਏ, ਸ਼ੇਅਰ ਦੇ ਬਟਨ ਤੇ ਕਲਿੱਕ ਕਰ ਦਈਏ, ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜੇ ਵੀ ਹਾਂ ਕਿੱਥੋਂ ਦੀ ਮੰਡੀ ਹੈ ਇਹ। ਹਾਂਜੀ ਦੋਸਤੋ, ਦੇਖੋ ਅੱਜ ਵੀਡੀਓ ਰਾਹੀਂ। ਓਕੇ ਬਾਈ ਜੀ, ਠੀਕ ਹੋ? ਬਾਈ ਜੀ, ਜੇ ਕਈ ਵਾਰ ਨੈਟਵਰਕ ਦੀ ਪ੍ਰੋਬਲਮ ਕਾਰਨ ਵੀਡੀਓ ਥੋੜੀ ਅੜਦੀ ਹੋਊਗੀ, ਤੁਹਾਨੂੰ ਦੇਖ ਹੋਊਗੀ ਕਮੈਂਟਾਂ ਵਿੱਚ ਤੇ ਸ਼ੇਅਰ ਕਰ ਦੇ, ਦੱਸ ਸਾਫ਼ ਨਹੀਂ ਚੱਲ ਰਹੀ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਘੈਂਟ ਜੇ ਘੈਂਟ ਜੇ ਬੱਕਰੀਆਂ ਦਿਖਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਅੱਜ ਇੱਕ ਮੇਰੇ ਚਾਚੇ ਨਾਲ ਮਿਲਾਉਣ ਜਾ ਰਿਹਾ, ਖਾਨ ਸਾਹਿਬ ਜੀ।
1000 बढ़ा के दिया है।
ਆ ਖਾਨ ਸਾਹਿਬ ਜੀ ਨੇ ਬਠਿੰਡੇ ਤੋਂ। ਤੁਹਾਡਾ ਕੀ, ਕਿੱਥੋਂ ਦੇ? ਰਾਮਪੁਰੇ ਤੋਂ।
को बोलो तो कम से कम।
पर्ची अपनी अपनी मैं ला, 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 मैं दूं पर्ची के पास।
चलो, हम ही करेंगे।
ਇਹ ਬਹੁਤ ਸੋਹਣੇ ਸੌਦੇ ਕਰਾਉਂਦੇ ਨੇ, ਗੱਲਬਾਤ ਵਧੀਆ ਕਰਦੇ ਨੇ, ਚੰਗੇ ਤਰੀਕੇ ਨਾਲ ਸੌਦੇ ਕਰਾਉਂਦੇ ਨੇ। ਇਹਨਾਂ ਨਾਲ ਬਣੇ ਰਹੋ। ਤੇ ਬਾਈ ਮਹਾਰਾਸ਼ਟਰ ਤੋਂ ਆਏ।
ये दाढ़ी वाला आया ना, तुम हमारे गांड में डंडा डाल देते हो।
ਮਹਾਰਾਸ਼ਟਰ ਤੋਂ ਆਏ ਹੋਏ ਬਾਈ, ਇਹ ਬਹੁਤ ਵਧੀਆ ਨੇ, ਧਨੌਲੇ ਵਾਲੀ ਮੰਡੀ ਤੇ ਮਿਲੇ ਤੇ ਬਾਈ। ਹੋਰ ਬਾਈ ਜੀ, ਠੀਕ ਹੋ? ਹੁਣ ਬਾਈ ਕਈ ਦਿਨਾਂ ਬਾਅਦ ਦਿਖੇ ਨੇ ਇਹ, ਬਹੁਤ ਟਾਈਮ ਹੋ ਗਿਆ। ਅੱਜ ਬਾਈ ਤੈਨੂੰ ਮਹੀਨਾ ਹੋ ਗਿਆ ਇਹਨੂੰ।
3 महीना हो गया भाई, अभी कम से कम जेल में थोड़ा
ये वाला माल है, ये खरीदा है?
हाँ, पूरा क्वालिटी का माल हमने खरीदा।
आपने किनको, इनको क्या क्या, मतलब क्या क्या हैंडल किया है भाई?
ये भी माल देने के लिए हेल्प करते हैं, हम भी खुद खरीदी करते हैं।
ਅੱਜ ਵਾਪਸੀ ਹੈ ਪਿੰਡ ਨੂੰ?
आज वापसी है।
कितने और खरीदूं पहले?
अब हम तो अभी 120 के आसपास हो गया, और 10-15 खरीद लेंगे बस।
ओके भाई, हम आपकी वीडियो बनाएंगे भाई, आपके साथ रहेंगे।
हाँ, आप इधर से आप माल खरीदने के बाद पूरा अच्छा क्वालिटी भी दिखाएंगे। जो अपने बीटल में अच्छी नस्ल का काम करना चाहते हैं, उनको सब क्वालिटी दिखाएंगे और रेट बीट के बारे में भी बताएंगे।
भाई, आप बकरी बहुत खरीदते हो, महाराष्ट्र से हो भाई?
महाराष्ट्र से हो, पूना से, अहमदनगर।
ਓਕੇ ਭਾਈ, thank you ਵੀਰੇ ਭਾਈ।
9923021212।
ਦੁਬਾਰਾ ਬੋਲੋ।
9923021212।
ਕਿਸੇ ਵੀ ਪ੍ਰਕਾਰ ਦਾ ਤੁਹਾਡੇ ਕੋਲ ਮਾਲ ਆ, ਚੰਗਾ ਮਾਲ ਹੋਵੇ ਜੇ, ਤਾਂ ਬਾਈ ਦੇ ਦਿੱਤੇ ਗਏ ਸਕਰੀਨ ਤੇ ਨੰਬਰ ਤੇ ਕੰਟੈਕਟ ਜ਼ਰੂਰ ਕਰ ਲੈਣਾ, ਕਿਉਂਕਿ ਬਾਈ ਇਹ ਇਕੱਠੀਆਂ ਹੀ ਬੱਕਰੀਆਂ ਖਰੀਦਦਾ, 10 ਨਹੀਂ, 12 ਨਹੀਂ, 120 ਬੱਕਰੀਆਂ ਖਰੀਦ ਚੁੱਕਿਆ ਹੈ।
मेरा इतना माल कोई मंडी में खरीदता नहीं।
ਹਾਂ ਬਾਈ, ਇਹ ਦੋ ਦੋ ਟਰਾਲੇ ਭਰ ਕੇ ਲੈ ਕੇ ਜਾਂਦਾ ਮਹਾਰਾਸ਼ਟਰ ਵਿੱਚ। ਲੈਂਦਾ ਇਹ ਚੰਗੀ ਕੁਆਲਿਟੀ ਦੇ ਆ ਤੇ ਪੈਸੇ ਵੀ ਚੰਗੇ ਦਿੰਦਾ। ਵੀਡੀਓ ਰਾਹੀਂ ਬਣੇ ਰਹੋ, ਤੁਹਾਨੂੰ ਅੱਜ ਸਾਰੇ ਲਾਈਵ ਦਿਖਾ ਦਾਂਗੇ। ਜੇ ਵੀਡੀਓ ਵਿੱਚ ਤੁਹਾਨੂੰ ਸਾਫ਼ ਨਹੀਂ ਦੀਂਦਾ ਤਾਂ ਤੁਸੀਂ ਉਸ ਹਿਸਾਬ ਨਾਲ ਕਮੈਂਟ ਕਰ ਦੇਣਾ ਵੀ ਬਈ ਆਪਕੀ ਵੀਡੀਓ ਸਾਫ਼ ਨਹੀਂ ਆ ਰਹੀ। ਇਹਦੇ ਕਾਰਨ ਵੀ ਆਪਾਂ ਵਧੀਆ ਚੰਗੇ ਤਰੀਕੇ ਨਾਲ ਕੁਆਲਿਟੀ ਦੇ ਵਧੀਆ ਤਰੀਕੇ ਨਾਲ ਤੁਹਾਨੂੰ ਵੀਡੀਓ ਦਿਖਾਵਾਂਗੇ। ਸਾਰਾ ਖਾਨ ਸਾਹਿਬ ਜਾ ਰਹੇ ਨੇ ਜਿਹੜੇ, ਇਹ ਬਹੁਤ ਵਧੀਆ ਬੰਦੇ ਨੇ ਨਾ, ਮਤਲਬ ਵਧੀਆ ਤਰੀਕੇ ਨਾਲ ਇਹ ਹੈਂਡਲ ਕਰਦੇ ਨੇ ਜਿਹੜਾ ਵੀ ਕਸਟਮਰ ਹੁੰਦਾ। ਦੇਖਦੇ ਜਾਓ ਤੁਸੀਂ ਵੀਡੀਓ, ਜੁੜ ਜਾਇਆ ਕਰੋ ਬੰਦੇ ਬਈ ਯਾਰ, ਇਹਦੇ ਨਾਲ ਪਤਾ ਕੀ ਗੱਲ ਆਂਦਾ, ਮੋਟੀਵੇਸ਼ਨ ਮਿਲਦਾ ਵੀ ਹਾਂ ਬੰਦੇ ਦੇਖ ਰਹੇ ਨੇ ਤੇ ਸਾਨੂੰ ਵੀ ਵਧੀਆ ਲੱਗਦਾ ਹੈਗਾ ਇਹ ਚੀਜ਼। ਆਹ ਦੇਖੋ ਬਾਈ ਜੀ, ਇੱਥੋਂ ਜੇ ਕਿਸੇ ਵੀ ਪ੍ਰਕਾਰ ਦੇ ਆਪਣੀ ਬੱਕਰੀਆਂ ਨੂੰ ਤੜਾਗੀਆਂ ਤੁੜਗੀਆਂ ਜਿਹੜਾ ਕੁਝ ਵੀ ਲੈਣਾ ਤੁਹਾਨੂੰ ਇੱਥੋਂ ਮਿਲਣਗੀਆਂ। ਆਹ ਬੂਟ ਬਾਟ ਬਾਈ ਨੇ ਇੱਥੇ ਵਧੀਆ ਲਾ ਰੱਖਿਆ ਜਗਾੜਮੈਂਟ। ਉਹ ਬੱਕਰੀ ਸੂ ਰਹੀ ਹੈਗੀ ਤੇ ਇਸਨੇ ਇੱਕ ਬੱਚਾ ਦੇ ਦਿੱਤਾ ਤੇ ਇੱਕ ਬੱਚਾ ਹੋਰ ਦੇਣਾ ਬਾਈ ਨੇ। ਦੇਖੋ ਜੀ, ਤੁੰਗਾ ਵਾਲੀ ਹੈ, ਤੁੰਗਾ live ਬੱਕਰਾ ਮੰਡੀ ਚੈੱਕ ਕਰ ਲਓ ਵੀਰੇ ਤੁਸੀਂ ਸਾਰੇ। ਬਲੱਡ ਮੈਂ ਦਿਖਾ ਨਹੀਂ ਸਕਦਾ ਇਸ ਬੱਕਰੀ ਨੇ। ਹੁਣ ਕਿੰਨੇ ਮੇਮਣੇ ਦੇ ਬਾਈ? ਦੋ, ਇੱਕ ਦੇ ਇੱਕ ਅੱਜ ਇਹ, ਇੱਕ ਆ ਬਾਈ, ਦੋ ਬੱਚੇ ਦੇ ਨੇ ਇਸ ਬੱਕਰੀ ਨੇ। ਦੇਖੋ ਬਾਈ, ਇਕੱਠ ਬਹੁਤ ਹੁੰਦਾ, ਪਰ ਮੈਂ ਤੁਹਾਨੂੰ ਇਸ ਥਾਂ ਮੈਂ ਮਤਲਬ ਕਿ ਸ਼ੀਟ ਜੀ ਲੈ ਕੇ ਆਇਆ ਇਕੱਠ ਵਾਲਾ, ਤੁਹਾਨੂੰ ਮੈਂ ਦਿਖਾ ਦੇਣਾ। ਇਕੱਠ ਬਹੁਤ ਹੁੰਦਾ ਇੱਥੇ ਮੰਡੀ 'ਚ, ਤੁਹਾਨੂੰ ਦਿਖਾ ਦੇਣਾ ਬਾਈ। ਤੁਸੀਂ ਬਾਈ ਜੁੜੇ ਰਿਹਾ ਕਰੋ ਵੀਰਾ ਬਣ ਕੇ। ਇਹਦੇ ਨਾਲ ਮੈਨੂੰ ਵੀ ਲੱਗਦਾ, ਦੇਖੋ ਲਾਲ ਹਵੇਲੀ, ਜਿੱਥੇ ਕਿ ਇਹ ਡਾਕਟਰ ਸਾਹਿਬ ਦੀ ਜਿਹੜਾ ਮੰਡੀ ਲਾਉਂਦਾ ਇੱਥੇ ਤੁੰਗਾ ਵਾਲੀ ਭੁੱਚੋ ਮੰਡੀ ਕੋਲ ਹੈ, ਬਠਿੰਡੇ ਰੋਡ ਤੇ ਹੈਗੀ। ਐਂ ਲਾ ਲਓ ਭੁੱਚੋ ਮੰਡੀ ਤੋਂ ਇਹ ਘੱਟੋ ਘੱਟ 8-9 ਕਿਲੋਮੀਟਰ ਦੂਰ ਹੈਗੀ। ਇਹ ਬਰਬਰੀ ਬੱਕਰੀਆਂ ਨੇ। ਬਾਬਾ ਬਹੁਤ ਮੰਡੀ ਤੇ ਦੇਖਿਆ, ਹਰ ਮੰਡੀ ਤੇ ਆਉਂਦਾ ਰਹਿੰਦਾ ਨਾ ਬਾਬਾ। ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ? ਭੋਲਾ ਸਿੰਘ ਜੀ। ਕਿਹੜਾ ਪਿੰਡ ਆਪ ਦਾ ਤੁਹਾਡਾ ਜੀ? ਬਹਿਮਣ ਕੌਰ ਸਿੰਘ ਜੀ।
ਬਰਬਰੀਆਂ ਦਾ ਕੰਮ ਚੱਲਦਾ।
ਕਿੱਥੇ ਚੱਲਦੀ?
ਬਰਬਰੀਆਂ ਹੀ ਵੇਚਦੇ ਨੇ।
ਬਰਬਰੀਆਂ, ਇਕੱਲਾ ਬਰਬਰੀਆਂ ਦੇ ਕੰਮ ਕਰਦੇ ਹੋ। ਠੀਕ ਆ ਬਾਈ ਜੀ, ਜੇ ਕਿਸੇ ਨੇ ਬਰਬਰੀਆਂ ਬੱਕਰੀਆਂ ਲੈਣੀਆਂ ਹੋਣ, ਚੰਗੀ ਕੁਆਲਿਟੀ ਦੀਆਂ ਬੱਕਰੀਆਂ। ਬਾਬਾ ਜੀ, ਤੁਹਾਡਾ ਨੰਬਰ ਹੈ ਕੋਈ, ਫੋਨ ਨੰਬਰ ਜੀ?
ਹਾਂ ਜੀ, ਹਾਂ, 97795।
ਹਾਂਜੀ।
19378।
ਲਓ ਬਾਬੇ ਦਾ ਨੰਬਰ ਲਿਖ ਲਓ ਬਈ, 97797।
97795।
97795 19 378 ਬਾਈ ਜੀ।
378।
ਦੇਖੋ ਬਾਈ, ਆ ਦੇਖੋ ਬਾਈ ਜੀ, ਬੱਕਰੇ ਬੁੱਕਰੇ ਜੇ ਕੋਈ ਹੈਗਾ ਦੇਖੋ ਬਾਈ ਲੈਣਾ। ਜੇ ਬਈ ਵੀਡੀਓ ਮੇਰੀ ਸਾਫ਼ ਨਹੀਂ ਚੱਲਦੀ, ਇੱਥੇ ਨੈਟਵਰਕ ਦੀ ਪ੍ਰੋਬਲਮ ਆ ਗਈ, ਕਈ ਵਾਰ ਬੰਦਾ ਕਹਦੇ ਵੀਰਾ ਕੁਝ ਦਿਖ ਨਹੀਂ ਰਿਹਾ, ਤਾਂ ਵੀਰਾ ਬਣ ਕੇ ਇਹਦੇ ਵਿੱਚ ਕਮੈਂਟ ਕਰ ਦੇਣਾ। ਕਮੈਂਟਾਂ ਵਿੱਚ ਪਤਾ ਲੱਗ ਜਾਂਦਾ ਵੀਡੀਓ ਸਾਫ਼ ਨਹੀਂ ਚੱਲਦੀ ਜਾਂ ਚੱਲਦੀ ਆ ਸਾਫ਼। ਥੋੜਾ ਜਿਹਾ ਅੱਜ ਮੌਸਮ ਦੀ ਤਬਦੀਲੀ ਕਾਰਨ ਲੋਕ ਲੇਟ ਹੋ ਰਹੇ ਨੇ, ਜਿਹਦੇ ਕਰਕੇ ਵੀ ਹਲੇ ਬੱਕਰੀ ਮੰਡੀ 'ਚ ਪਹੁੰਚੇ ਨਹੀਂਗੇ। ਕਈ ਬੰਦੇ ਸੁਨੇਹਾ ਆ ਗਏ ਜਿੱਥੇ ਮੌਸਮ ਸਾਫ਼ ਸੀ ਤੇ ਕਈ ਥਾਵੇਂ ਮੌਸਮ ਖਰਾਬ ਚੱਲ ਰਿਹਾ ਹੈਗਾ, ਉਹਦੇ ਕਾਰਨ ਅੱਜ ਇਕੱਠ ਘੱਟ ਆ ਗਿਆ ਮੰਡੀ ਤੇ। ਦੇਖੋ ਬਾਈ, ਕਮੈਂਟਾਂ ਵਿੱਚ ਦੱਸ ਦਿਓ ਜੇ ਕਿਸੇ ਨੂੰ ਕੋਈ ਵੀ ਮਤਲਬ ਕੋਈ ਵੀ ਚੀਜ਼ ਦੇਖਣੀ ਆ ਜਾਂ ਕਿੱਦਾਂ ਦਿਖਾਉਣੀ ਆ, ਮੈਨੂੰ ਦੱਸ ਦਿਓ ਹਾਲੇ, ਕਿਉਂਕਿ ਮੈਨੂੰ ਇੰਨਾ ਗਿਆਨ ਨਹੀਂ, ਨਵੀਂ ਨਵੀਂ ਉਹਦੇ ਵਿੱਚ ਪਹੁੰਚਿਆ। ਆਹ ਲਓ ਜੀ ਬਾਈ ਜੀ, ਪਹਾੜੀ ਬਰਬਰੀ ਬੱਕਰੀਆਂ। ਇਹ ਬਾਈ ਜੀ ਕਿਹੜੀ ਨਸਲ ਆ ਬਾਈ? ਬਰਬਰੀਆਂ ਨੇ ਇਹ ਸਾਰੀਆਂ ਬਰਬਰੀਆਂ ਨੇ ਤੁਹਾਡੇ ਕੋਲੇ ਨਾ? ਸੱਚੀ ਗੱਲ, ਮਜ਼ਾਕ ਨਹੀਂ। ਇਹ ਕਿਹੜੀਆਂ ਨੇ? ਇਹ ਕਿਹੜੀਆਂ ਬੱਕਰੀਆਂ ਨੇ, ਫਿਰ ਦੱਸ ਤਾਂ ਦਿਓ। ਹੈਂ, ਕਿਹੜੀਆਂ ਬੱਕਰੀਆਂ ਨੇ, ਕਿਹੜੀ ਕੁਆਲਿਟੀ ਹੈਗੀ ਇਹ? ਬੋਲ ਪਾ ਵੱਡੇ ਭਾਈ।
ਉਹ ਸਾਨੂੰ ਨਹੀਂ ਪਤਾ ਭਾਈ।
ਉਹ ਬੱਕਰੀ ਦਾ ਨਾ ਇਹਨਾਂ ਦਾ ਇਹਦਾ ਪਤਾ ਉਹ ਵੀ ਕਿਹੜੀ ਕੁਆਲਿਟੀ ਬੱਕਰੀ ਹੈਗੀ ਇਹ। ਲੈ ਯਾਰ, ਹੱਸੀ ਜਾਂਦਾ ਬਾਈ ਤੂੰ, ਬੋਲ ਵੱਡੇ ਭਾਈ।
ਲੈ, ਉਹ ਸਾਨੂੰ ਇਹ ਕੀ ਆ ਤੇ ਗੱਡੀਆਂ ਡਰਾਈਵਰ ਬਾਈ ਮੈਂ
ਉਹ ਐਂ ਦੱਸ ਦੇ ਵੀ ਕਿਹੜੀ ਨਸਲ ਹੈਗੀ ਇਹ।
ਉਹ ਸਾਨੂੰ ਤੈਨੂੰ ਪਤਾ ਹੋਊਗਾ।
ਨਸਲ ਜੇ ਮੈਨੂੰ ਪਤਾ ਹੁੰਦਾ ਮੈਂ ਪੁੱਛਦਾ ਕਿਉਂ ਭੋਲੇ ਬਾਈ? ਦੱਸ, ਮੈਨੂੰ ਨਹੀਂ ਪਤਾ ਬਾਈ, ਦੱਸ ਬਾਈ।
ਇਹ ਬਰਬਰੀ ਬੱਕਰੀਆਂ ਬਾਈ।
ਬਰਬਰੀ ਨਹੀਂ ਜੀ, ਪਹਾੜੀ ਬੱਕਰੀ ਵਾਂਗੂ।
ਮੈਨੂੰ ਪਤਾ ਹੀ ਨਹੀਂ ਫਿਰ ਮੈਨੂੰ ਕੀ।
ਪੁੱਛੀ ਕਿਉਂ ਜਾਂਦਾ ਇਹ? ਕਮਾਲ ਦੀ ਗੱਲ ਆ ਬਾਈ, ਇਕੱਠ ਬਹੁਤ ਆ ਬਾਈ, ਦੇਖੋ ਤੁਸੀਂ।
ਹਾਂਜੀ ਬਾਈ, ਜਦੋਂ ਆਪਾਂ ਮਤਲਬ ਕੋਈ ਵੀ ਸੌਦਾ ਕਰ ਲੈਂਦਾ ਬੱਕਰੀਆਂ ਦਾ, ਤਾਂ ਕਾਊਂਟਰ ਤੇ ਆ ਕੇ ਇਸ ਬੱਕਰੀ ਦੀ ਪਰਚੀ ਲੈਤੀ ਜਾਂਦੀ ਹੈਗੀ। ਇੱਥੇ ਬਾਈ ਤੋਂ ਬਾਈ ਸਾਰਾ ਕੁਝ ਸੌਦਾ ਆਪਦੇ ਹੀਲੇ ਤੇ ਕੀਤਾ ਜਾਂਦਾ। ਆ ਦੇਖੋ ਬਾਈ ਜੀ, ਪਰਚੀਆਂ ਇੱਥੋਂ ਕੱਟੀ ਜਾਂਦੇ ਨੇ, ਮਤਲਬ ਜਿਹੜੀਆਂ ਆਪਾਂ ਕੀ ਕਹਿੰਦੇ ਉਹਨਾਂ ਨੂੰ ਬੱਕਰੀਆਂ ਦਾ, ਮਤਲਬ ਜਦੋਂ ਸੌਦਾ ਹੋ ਜਾਂਦਾ, ਸੌਦੇ ਹੋਣ ਤੋਂ ਬਾਅਦ ਇੱਥੇ ਆ ਕੇ ਪੂਰੀ ਪੱਕੀ ਮੋਹਰ ਲੱਗ ਜਾਂਦੀ ਹੈ ਵੀ ਹਾਂ ਭਾਈ ਤੇਰੀ ਬੱਕਰੀ ਹੈਗੀ ਇਹ। ਇੱਥੋਂ ਪਰਚੀ ਤੋਂ ਬਿਨਾਂ ਬੱਕਰੀ ਤੁਸੀਂ ਬਾਹਰ ਨਹੀਂ ਲਿਆ ਸਕਦੇ। ਉੱਥੇ ਚੈੱਕ ਕੀਤੀ ਜਾਂਦੀ ਹੈ ਬਕਾਇਦਾ, ਬੱਕਰੀਆਂ ਦੇ ਨਗ ਚੈੱਕ ਕੀਤੇ ਜਾਂਦੇ ਨੇ ਤੇ ਬੰਦੇ ਦਾ ਨਾਮ ਚੈੱਕ ਕੀਤਾ ਜਾਂਦਾ ਹੈਗਾ। ਤਾਂ ਕਰਕੇ ਬਾਈ ਜੀ ਆਹ ਜਿਹੜਾ ਟਿਕਟ ਕਾਊਂਟਰ ਹੈਗਾ, ਇਹ ਕਾਊਂਟਰ ਤੇ ਆ ਕੇ ਤੁਸੀਂ ਪਹਿਲਾਂ ਬੱਕਰੀ ਦਾ ਸੌਦਾ ਕਰਨ ਤੋਂ ਬਾਅਦ ਇਸ ਕਾਊਂਟਰ ਤੇ ਪਹੁੰਚੋ। ਕਾਊਂਟਰ ਤੋਂ ਹੋਣ ਤੋਂ ਬਾਅਦ ਜਿਹਦੇ ਕਰਕੇ ਤੁਹਾਨੂੰ ਸਾਰਾ ਕੁਝ ਇੱਥੇ ਦੱਸਿਆ ਜਾਊਗਾ ਵੀ ਹੁਣ ਤੁਹਾਡੀ ਬੱਕਰੀ ਆ ਬਾਈ। ਆਹ ਦੇਖੋ ਬਾਈ, ਇੱਧਰ ਮਾਹੌਲ ਗਰਮ ਆ ਥੋੜਾ ਜਿਹਾ, ਦੇਖੋ ਬਾਈ। ਆਹ ਦੇਖੋ ਬਾਈ ਜੀ, ਮੋਟਰਸਾਈਕਲ ਦੇ ਸਿੰਗਾਂ ਵਰਗਾ ਸਿੰਗ ਨੇ ਇਹਦੇ, ਮਤਲਬ ਮੋਟਰਸਾਈਕਲ ਦੇ ਹੈਂਡਲ ਵਰਗੇ। ਦੇਖੋ ਬਾਈ। ਗੱਲਬਾਤ ਆਪਾਂ ਕਰਾਂਗੇ ਜਦੋਂ ਆਪਣੇ ਮਾਹੌਲ ਠੀਕ ਰਿਹਾ, ਆਪਾਂ ਸਾਰੇ ਨਾਲ ਗੱਲਬਾਤ ਕਰਾਂਗੇ ਵੀ ਕਿੱਦਾਂ ਦਾ ਮਾਹੌਲ ਆਲੇ। ਤੁਹਾਨੂੰ ਸਾਰੇ ਬੱਕਰੀ ਦੀ ਤੁਹਾਨੂੰ ਦਿਖਾ ਦਈਏ। ਅੱਜ ਮੇਰਾ ਯਾਰ ਬਿੰਬਲ ਘਰੇ ਰਹਿ ਗਿਆ, ਜਿਹਦੇ ਕਰਕੇ ਮੈਥੋਂ ਉੱਚਾ ਨਹੀਂ ਦਿਖਾਇਆ ਜਾਂਦਾ ਜ਼ਿਆਦਾ। ਦੇਖੋ ਬਾਈ, ਆਵਾਜ਼ ਦੀ ਕੁਆਲਿਟੀ ਜਾਂ ਕੁਝ ਵੀ ਤੁਹਾਡੇ 'ਚ ਕੋਈ ਪ੍ਰੋਬਲਮ ਹੋਈ ਤਾਂ ਦੱਸ ਦਿਓ ਕਮੈਂਟਾਂ ਰਾਹੀਂ ਵੀਰੇ, ਕਿਉਂਕਿ ਮੈਨੂੰ ਇੱਥੇ ਨੈਟਵਰਕ ਦੀ ਪ੍ਰੋਬਲਮ ਕਰਕੇ ਕਈ ਵਾਰ ਮੈਨੂੰ ਐਦਾਂ ਲੱਗਦਾ ਰਹਿੰਦਾ ਵੀ ਕਲੀਅਰ ਨਹੀਂ ਆ ਰਹੀ ਵੀਡੀਓ। ਦੇਖੋ ਬਾਈ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਮੈਂਟਾਂ ਨਾਲ ਥੋੜਾ ਪਤਾ ਲੱਗ ਜਾਂਦਾ। ਹਾਂਜੀ ਬਾਈ ਜੀ। ਬਾਈ ਇਹ ਕਿਹੜੀ ਨਸਲ ਹੈ ਜੀ? ਨਸਲ ਦਾ ਨਾਮ ਦੱਸੋ ਜੀ। ਨਸਲ ਦਾ ਨਾਮ ਕੀ ਹੈ ਜੀ? ਬੀਟਲ ਜੀ? ਬਰਬਰੀ ਤਾਂ ਨਹੀਂ ਗਿਆ ਜੀ? ਓਕੇ ਬਾਈ ਜੀ, ਦੇਖੋ ਬਾਈ ਜੀ। ਪਰਚੀ ਕਰਾਉਣੀ ਜ਼ਰੂਰੀ ਹੈ, ਜਦੋਂ ਕਦੋਂ ਕੋਈ ਵੀ ਸੌਦਾ ਹੋ ਗਿਆ ਨਾ, ਪਰਚੀ ਕਰਾਉਣੀ ਜ਼ਰੂਰੀ ਹੈ। ਪਰਚੀ ਤੋਂ ਬਿਨਾਂ ਤੁਸੀਂ ਸੌਦਾ ਪੂਰਾ ਨਹੀਂ ਸਮਝ ਸਕਦੇ, ਕਿਉਂਕਿ ਜਦੋਂ ਆਪਾਂ ਮੰਡੀ ਤੋਂ ਬਾਹਰ ਜਾਵਾਂਗੇ, ਉੱਥੇ ਬਕਾਇਦਾ ਚੈੱਕ ਕਰਦੇ ਨੇ ਵੀ ਤੁਹਾਡੇ ਕੋਲੇ ਭਾਈ ਕਿਹੜੇ ਨਗ ਦੀ ਬੱਕਰੀ ਦਾ ਪਰਚੀ ਆ। ਆ ਲਓ ਬਾਈ ਜੀ, ਤੁਹਾਨੂੰ ਮੈਂ ਸੌਦਾ ਹੁੰਦਾ ਦਿਖਾ ਦੇਣਾ, ਕਲੀਅਰ ਸੌਦਾ ਤਾਂ ਹੋ ਜੂਗਾ। ਲਓ, ਕਿਹੜੀ ਬੱਕਰੀ ਦਾ ਸੌਦਾ ਹੈ ਬਾਈ ਜੀ? ਲੈ ਲਿਆ ਬਾਈ, ਓਕੇ ਬਾਈ। ਸੌਦੇ ਇੱਥੇ ਬਾਈ ਗੁਪਤ ਵੀ ਸੌਦੇ ਹੋ ਜਾਂਦੇ ਨੇ ਕਈ ਵਾਰ, ਕਈ ਸੌਦੇ ਐਦਾਂ ਹੁੰਦੇ ਨੇ ਵੀ ਅਸੀਂ ਜਿਹਨੂੰ ਵੀਡੀਓ ਰਾਹੀਂ ਦਿਖਾ ਦੇਣਗੇ। ਆਹ ਬੱਕਰੀਆਂ ਦੀ ਕੁਆਲਿਟੀ ਦੇਖੋ ਬਾਈ ਜੀ ਤੁਸੀਂ। ਕਿਹੜੀ ਨਸਲ ਆ ਬਾਈ ਜੀ? ਇਹ ਤਾਂ ਬਾਈ ਗੱਲ ਹੀ ਨਹੀਂ ਕਰਦੇ ਇਹਨਾਂ। ਕਈ ਵਾਰ ਮੂੰਹ ਤੇ 12 ਵੱਜੇ ਹੁੰਦੇ ਨੇ, ਘਰੋਂ ਕਲੇਸ਼ ਹੁੰਦਾ ਹੈਗਾ, ਬਾਹਰ ਆ ਕੇ ਗੱਲਾਂ ਨਹੀਂ ਕਰਦੇ, ਇਦਾਂ ਦੀ ਹੋ ਜਾਂਦਾ। ਦੇਖੋ ਬਾਈ। ਇਹਨਾਂ ਵਿੱਚ ਬੱਕਰੀਆਂ ਦੇ ਵਿੱਚ ਕਈ ਨਸਲਾਂ ਹੁੰਦੀਆਂ ਨੇ, ਬੀਟਲ ਹੁੰਦੀ, ਜਿਹੜੀ ਅਸਲ ਬੀਟਲ ਨਸਲ ਹੈਗੀ, ਜ਼ਿਆਦਾਤਰ ਉਹਨੂੰ ਖਰੀਦਿਆ ਜਾਂਦਾ ਬੀਟਲ ਨਸਲ ਨੂੰ, ਕਿਉਂਕਿ ਬੀਟਲ ਨਸਲ ਮਸ਼ਹੂਰ ਆ ਪੰਜਾਬ ਦੀ, ਤੇ ਜਿਹੜੀ ਉਹ ਜਮਨਾਪੁਰੀ ਹੁੰਦੀ ਹੈਗੀ, ਉਹ ਲੇਲਿਆਂ 'ਚ ਮਸ਼ਹੂਰ ਹੈ।
ਸਭ ਤੋਂ ਪਹਿਲਾਂ ਤੁਹਾਨੂੰ ਵੀਡੀਓ ਰਾਹੀਂ ਦੇਖ ਲਓ ਤੁਸੀਂ, ਬੀਟਲ ਨਸਲ ਦੀ ਜ਼ਿਆਦਾ ਕੁਆਲਿਟੀ ਵਿਕਦੀ ਹੈਗੀ, ਜ਼ਿਆਦਾਤਰ ਲੋਕ ਬੀਟਲ ਨਸਲ ਹੀ ਲੈਂਦੇ ਨੇ। ਜੇ ਕੋਈ ਬੰਦਾ ਢਾਂਗਿਆਂ ਦਾ ਸ਼ੌਕੀਨ ਆ ਤੇ ਸੋਟੀਆਂ ਦਾ ਸ਼ੌਕੀਨ ਆ, ਮੰਡੀ ਤੇ ਆ ਕੇ ਆਪਦੀ ਘੈਂਟ ਘੈਂਟ ਸੋਟੀਆਂ ਲੈ ਜਾ ਸਕਦਾ। ਵਧੀਆ ਤੋਂ ਵਧੀਆ ਸੋਟੀਆਂ ਪਈਆਂ ਨੇ, ਜਿਹਦੇ ਉੱਤੇ ਹੈਂਡਲ ਬਕਾਇਦਾ ਚਾਂਦੀ ਦਾ, ਸੋਨੇ ਦਾ, ਜਿਹੋ ਜਿਹਾ ਮਰਜ਼ੀ ਹੈਂਡਲ ਲਵਾ ਲਓ, ਉਹੋ ਜਿਹੇ ਹਿਸਾਬ ਨਾਲ ਕੀਮਤ ਲੱਗ ਜਾਂਦੀ ਹੈ ਕਿ ਜਿਹੜੇ ਹਿਸਾਬ ਨਾਲ ਤੁਸੀਂ ਹੈਂਡਲ। ਦੇਖੋ ਬਈ, ਗੱਲਬਾਤ ਕਰਾਂਗੇ ਹਾਲੇ ਆਪਾਂ ਇਹ ਕਰਦੇ ਜਦੋਂ ਮਾਹੌਲ ਗਰਮ ਹੋਇਆ, ਵਧੀਆ ਵਾਲੇ ਲੋਕ ਆ ਰਹੇ ਨੇ ਗਰਮ ਆ, ਮਤਲਬ ਕਿ ਵਧੀਆ ਕੁਆਲਿਟੀ ਦੇ ਬੱਕਰੀਆਂ ਬੁੱਕਰੀਆਂ ਦਾ ਆਪਾਂ ਚੈੱਕ ਕਰਾਂਗੇ, ਗੱਲਬਾਤ ਜ਼ਰੂਰ ਕਰਾਂਗੇ ਜਿਹੜੇ ਬੰਦੇ ਕੀ ਵਧੀਆ ਨਸਲਾਂ ਲੈ ਕੇ ਪਹੁੰਚਦੇ ਨੇ। ਦੇਖੋ, ਇਹ ਜਮੀ ਕੀ ਗੱਲ ਹੋ ਗਈ ਬਾਈ, ਜਮੀ ਡਾਊਨ ਹੋ ਗਿਆ ਕੰਮ। ਜੁੜੋ ਜਰਾ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਜਿਹਦੇ ਕਰਕੇ ਲੋਕ ਜ਼ਿਆਦਾ ਤੋਂ ਜ਼ਿਆਦਾ ਦੇਖਣ। ਅੱਜ ਦਿਨ ਹੈਗਾ ਵੀਰਵਾਰ, ਤਰੀਕ ਹੈਗੀ 20, ਮਹੀਨਾ ਹੈਗਾ ਦੂਜਾ, ਵੀਰਵਾਰ ਤੁੰਗਾਂ ਵਾਲੀ ਮੰਡੀ ਤੇ ਪਹੁੰਚਾਂਗੇ। ਆ ਲਓ ਬਾਈ ਜੀ, ਸੌਦਾ ਲਾਈਵ ਹੁੰਦਾ ਮੈਂ ਨਹੀਂ ਦਿਖਾ ਸਕਦਾ, ਕਿਉਂਕਿ ਸਾਡੇ ਬੰਦੇ ਨਾਲ ਦੇ ਮੇਰੇ ਇਤਰਾਜ਼ ਕਰਦੇ ਨੇ, ਉਹ ਬੰਦੇ ਕਹਿੰਦੇ ਲਾਈਵ ਨਾ ਦਿਖਾਇਆ ਕਰ ਸੌਦਾ, ਕਿਉਂਕਿ ਉਹਨਾਂ ਦੀ ਕੁਆਲਿਟੀ।